ਹੰਸਰਾਜ ਹੰਸ ਲਗਾਤਾਰ ਪ੍ਰਚਾਰ ਕਰ ਰਹੇ ਸਨ, ਲਗਾਤਾਰ ਵਿਵਾਦ ਖੜੇ ਹੋ ਰਹੇ ਸਨ ਔਰ ਉਹਨਾਂ ਵਿਵਾਦਾਂ ਦੇ ਉੱਤੇ ਇੱਕ ਮੋਹਰ ਹੋਰ ਲਗਾ ਦਿੱਤੀ ਗਈ ਹੈ। ਵਿਦੇਸ਼ੀ ਧਰਤੀ ਤੋਂ ਇੱਕ ਸਿੰਘ ਉੱਭਰ ਕੇ ਸਾਹਮਣੇ ਆਇਆ ਔਰ ਹੰਸਰਾਜ ਹੰਸ ਨੂੰ ਖਰੀਆਂ ਖਰੀਆਂ ਸੁਣਾ ਰਿਹਾ। ਹੰਸਰਾਜ ਹੰਸ ਨੂੰ ਸਾਫ਼ ਇਹ ਸਿੰਘ ਕਹਿੰਦਾ ਸੁਣਾਈ ਦਿੱਤਾ ਹੈ ਕਿ ਜਿਹੜੀ ਭਾਜਪਾ ਪਾਰਟੀ ਦੇ ਵਾਸਤੇ ਹੰਸਰਾਜ ਹੰਸ ਨੇ ਇੰਨਾ ਵਿਰੋਧ ਸਹਿਆ, ਕਿਸਾਨਾਂ ਦੇ ਨਾਲ ਸਿੱਧਾ ਮੱਥਾ ਲਾਇਆ, ਉਸ ਪਾਰਟੀ ਦੇ ਲੀਡਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਆ ਕੇ ਹੰਸਰਾਜ ਹੰਸ ਨੂੰ ਆਪਣੇ ਬਰਾਬਰ ਨਹੀਂ ਬਿਠਾਇਆ। ਉਹਨਾਂ ਨੇ ਸਾਫ਼ ਕਿਹਾ ਕਿ ਇਸ ਦਾ ਇੱਕੋ ਇੱਕ ਕਾਰਨ ਹੈ ਕਿ ਹੰਸਰਾਜ ਹੰਸ ਸ਼ੂਦਰ, ਇਸੇ ਕਰਕੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਆਪਣੇ ਲਾਗੇ ਨਹੀਂ ਬਿਠਾਇਆ। ਉਹਨਾਂ ਨੇ ਕਿਹਾ ਕਿ ਹੰਸਰਾਜ ਹੰਸ ਨੇ ਇਹ ਸਾਰਾ ਹੁਣ ਤੱਕ ਜੋ ਵੀ ਪ੍ਰਚਾਰ ਕੀਤਾ ਹੈ, ਕਿਸਾਨਾਂ ਨਾਲ ਮੱਥਾ ਲਾਇਆ, ਕਿਹਾ ਸੁਣੀ ਹੋਈ ਹੈ, ਵਿਵਾਦ ਖੜੇ ਹੋਏ ਨੇ, ਉਹ ਨਜਾਇਜ਼ ਹੀ ਕਰ ਲਿਆ, ਉਹ ਐਵੇਂ ਹੀ ਕਰ ਲਿਆ, ਉਹਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਹੰਸਰਾਜ ਹੰਸ ਜੇ ਪੰਥ ਦੇ ਨਾਲ ਖੜਦਾ ਤਾਂ ਸ਼ਾਇਦ ਪੰਥ ਉਸ ਨੂੰ ਜਿਤਾ ਵੀ ਦਿੰਦਾ, ਪਰ ਉਸਨੇ ਲਾਈਨ ਗਲਤ ਚੁਣ ਲਈ। ਸਾਫ਼ ਤੌਰ ਦੇ ਉੱਤੇ ਆਰਐਸਐਸ ਆਰਐਸਐਸ ਦੀਆਂ ਆਈਡੀਓਲੋਜੀਜ਼ ਦੇ ਉੱਤੇ ਬੋਲਦਾ ਇਹ ਸਿੰਘ ਨਜ਼ਰ ਆਇਆ। ਵਿਦੇਸ਼ੀ ਧਰਤੀ ਤੋਂ ਇਸ ਸਿੰਘ ਨੇ ਸਿੱਧਾ ਨਿਸ਼ਾਨਾ ਬਣਾਇਆ ਹੰਸਰਾਜ ਹੰਸ ਨੂੰ। ਆਖਿਰਕਾਰ ਵਿਵਾਦ ਕੀ ਖੜਾ ਹੋ ਗਿਆ? ਭਾਜਪਾ ਦੇ ਨਾਲ ਇਸ ਸਿੰਘ ਦਾ ਵਿਵਾਦ ਕੀ ਹੈ? ਕਾਂਗਰਸ, ਖਾਸ ਕਰਕੇ ਕਾਂਗਰਸ ਨੂੰ ਵੀ ਇਹ ਸਿੰਘ ਘੇਰਦਾ ਨਜ਼ਰ ਆ ਰਿਹਾ ਹੈ। ਪ੍ਰਿਯੰਕਾ ਗਾਂਧੀ ਇੱਕ ਗੀਤ ਗਾਉਂਦੇ ਨੇ ਪੰਜਾਬੀ ਭਾਸ਼ਾ ਦੇ ਵਿੱਚ, ਉਸ ਗੀਤ ਤੋਂ ਵਿਵਾਦ ਖੜਾ ਕੇ ਇਸ ਸਿੰਘ ਨੇ ਪ੍ਰਿਯੰਕਾ ਗਾਂਧੀ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਵਿਦੇਸ਼ੀ ਧਰਤੀ ਤੋਂ ਖੜਿਆ ਇਹ ਸਿੰਘ ਸਾਫ਼ ਤੌਰ ਤੇ ਪੰਜਾਬ ਦੇ ਵਿੱਚ ਹੋ ਰਹੀ ਸਿਆਸਤ ਨੂੰ ਇੱਕ ਆਈਨਾ ਦਿਖਾਉਂਦਾ ਨਜ਼ਰ ਆ ਰਿਹਾ। ਕੀ ਕੁਝ ਬੋਲਿਆ, ਆਓ ਸੁਣਦੇ ਹਾਂ।
ਹਾਂਜੀ, ਪੰਜਾਬ ਦੇ ਯੂਥ ਨੂੰ ਫਤਿਹ ਪ੍ਰਵਾਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀਆਂ ਲੂੰਬੜ ਚਾਲਾਂ ਤੋਂ ਸਾਵਧਾਨ। ਅਮਿਤ ਸ਼ਾਹ ਦਾ ਬਿਆਨ ਸੁਣ ਲਿਆ? ਆਖੇ ਕਹਿੰਦਾ ਮਾਫੀ ਮੰਗੋ। ਓਏ ਸਾਰਵਰਕ ਨਹੀਂ, ਸਾਰਵਰਕਰ ਨਹੀਂਗਾ ਤੁਹਾਡਾ ਵੀਰ ਸਾਰਵਰਕ ਜਿਹੜਾ ਤੁਹਾਡਾ ਜਨਮਦਾਤਾ ਆ, ਇਹ ਉਹ ਨਹੀਂ। ਇਸ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸਾਡੇ ਖੂਨ ਖੂਨ ਚ ਉਹਨਾਂ ਦਾ ਖੂਨ ਆ ਸਾਹਿਬਜ਼ਾਦਿਆਂ ਦਾ, ਉਹਦੇ ਵਾਰਸ ਆ ਅਸੀਂ। ਤੇਤੋਂ ਮਾਫੀਆਂ ਤੈਨੂੰ ਲਿਖਤੀ ਰੂਪ ਚ ਸਿਮਰਨਜੀਤ ਵਕੀਲ ਹੁਣਾਂ ਨੇ ਭੇਜਿਆ, ਪੜ੍ਹ ਲਿਆ? ਮਾਫੀਆਂ ਮਾਫੀਆਂ ਫਾਂਸੀ ਦੇ ਰੱਸੇ ਵੀ ਚੁੰਮ ਕੇ ਹੱਥ ਗਲਾਂ 'ਚ ਪਾਵਾਂਗੇ, ਪਰ ਹੱਕ ਸੱਚ ਲਈ ਲੜਾਂਗੇ, ਹਮੇਸ਼ਾ ਲੜਾਂਗੇ। ਬੇਅੰਤਾ ਬੁੱਚੜ ਸੀ, ਕਾਤਲ ਸੀ, ਡੇਢ ਲੱਖ ਬੱਚੇ ਦਾ ਸਾਡਾ ਕਾਤਲ ਆ ਉਹ। ਇੱਕ ਬਹੁਤ ਖੁਸ਼ੀ ਵਾਲੀ ਗੱਲ ਆ ਬਾਈ ਪੰਜਾਬ ਵਾਲਿਓ, ਤਾਮਿਲ ਵਾਲੇ ਵੀ ਆ ਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੱਗੇ ਆ ਲੜਨ। ਤਾਮਿਲ ਸੀਗਾ ਜਿਨ੍ਹਾਂ ਨੇ ਰਾਜੀਵ ਡੱਲੇ ਨੂੰ ਮਾਰਿਆ, ਸਿੱਖ ਸੀਗੇ ਜਿਹਨੇ ਇੰਦਰਾ ਗਾਂਧੀ ਨੂੰ ਸੋਧਿਆ। ਕਾਰਨ ਦੋਨੇ ਸਾਡੇ ਕਾਤਲ ਸੀਗੇ। ਰਾਜੀਵ ਨੇ ਭੇਜੀ ਉੱਥੇ ਤਾਮਿਲ ਤਾਮਿਲਾਂ ਦੇ ਲਿੱਟਿਆਂ ਨੂੰ ਮਾਰਨ ਦੇ ਲਈ ਆਪਣੀ ਆਰਮੀ। ਕਾਤਲ ਲੋਕ ਇਹ ਆ, ਇਹੀ ਸਾਨੂੰ ਵੰਡਦੇ ਆ, ਪਾੜੋ ਤਾਂ ਰਾਜ ਕਰੋ ਦੀ ਨੀਤੀ ਤੇ ਇਹ ਚੱਲਦੇ ਆ ਲੋਕ। ਇਹ ਕਾਤਲ ਆ, ਇਹ ਸਾਰਵਾਰ ਕਰਦੇ, ਇਹ ਆ ਖੂਨ ਆ ਇਹ ਗੰਦਾ ਸਾਰਵਰਕ ਦਾ, ਆਰ ਐਸ ਐਸ ਦਾ। ਬਾਵਨ ਮੇਸ਼ਰਾਮ ਉਹਨਾਂ ਨੇ ਇਹਨਾਂ ਦਾ ਡੀਐਨਏ ਚੈੱਕ ਕਰਵਾ ਕੇ ਪਰਦਾ ਫਾਸ਼ ਕਰ ਦਿੱਤਾ ਵੀ ਇਹ ਵਿਦੇਸ਼ੀ ਆ ਤਿੰਨ ਪਰਸੈਂਟ, ਤਿੰਨ ਹਜ਼ਾਰ ਸਾਲ ਤੋਂ ਸਾਡੇ ਤੇ ਜੂਲਾ ਇਹੀ ਪਾ ਕੇ ਬੈਠੇ ਆ। ਅਸੀਂ ਇੱਕ ਕਦੋਂ ਹੋਵਾਂਗੇ? ਅਸੀਂ ਜਾਤੀਵਾਦ ਤੋਂ ਉੱਤੇ ਕਦੋਂ ਉੱਠਣਾ ਆ? ਆਜੋ ਹੁਣ ਵੀ ਸੋਚ ਸੋਚ ਪੈਦਾ ਕਰੋ। ਆ ਜਿਹੜੇ ਹੁਣ ਮੁੰਡੇ ਆ ਜਿਹੜੇ ਅੰਦਰ ਦਿੱਤੇ ਉਹ ਆ, ਇਹ ਅੱਤਵਾਦੀ ਸੀ। ਇਹਨਾਂ ਦੀ ਸੋਚ ਸੀ ਵੀ ਅਸੀਂ ਆਪਣੇ ਕਮਿਊਨਿਟੀ ਦੇ ਲੋਕਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣਾ ਕਿੱਦਾਂ, ਨਸ਼ਿਆਂ ਤੋਂ ਕਿੱਦਾਂ ਬਚਾ ਲਈਏ। ਇਹਨਾਂ ਨੇ ਨਸ਼ਿਆਂ ਨੇ ਮਾਰੇ, ਗੋਲੀਆਂ ਨਾਲ ਮਾਰੇ, ਹਰ ਇੱਕ ਤਰੀਕਾ ਇਹਨਾਂ ਨੇ ਅਪਣਾਇਆ। ਇਹ ਕਾਤਲ ਆ। ਆ ਉੱਤੋਂ ਹੁਣ ਆ ਕੇ ਸੁਣਾਉਂਦੀ ਆ ਆਹ, ਅਰੇ ਫਰਕ ਕੋਈ ਨਹੀਂ ਨਹਿਰੂ ਤੋਂ ਲੈ ਕੇ ਇਹਨਾਂ ਤੱਕ, ਮੋਦੀ ਤੱਕ। ਹੁਣ ਉੱਤੋਂ ਆ ਕੇ ਸੁਣਾਉਂਦੀ ਆ, ਕਾਲੀ ਮੇਰੀ ਗੁੱਤ ਤੇ ਪਰਾਂਦਾ ਤੇਰਾ ਲਾ ਮੇਰਾ ਲਾਲ ਨਹੀਂ। ਉਹ ਜਾ ਕੇ ਉੱਥੇ ਸੁਣਾਓ, ਫਾਜ਼ਿਲਕਾ ਫਾਜ਼ਿਲਕਾ ਦੇ ਵਿੱਚ ਬੈਠਾ ਤੇਰਾ ਕਦਰਦਾਨ ਘੁਬਾਇਆ, ਉੱਥੇ ਚੱਲ ਜਾ ਉਹਨੂੰ ਸੁਣਾ। ਹੰਸਰਾਜ ਹੰਸ, ਇੱਕ ਧਿਆਨ ਨਾਲ ਸੁਣ ਲਈ ਅੱਜ ਤੂੰ ਤੂੰ ਆਪਣਿਆਂ ਨਾਲ ਸਾਰਿਆਂ ਨੂੰ ਤੋੜ ਲਿਆ। ਪੰਜਾਬ 'ਚ ਤੈਨੂੰ ਬੇਹਿਤਾਸ਼ਾ ਪਿਆਰ ਮਿਲਿਆ, ਤੇਰਾ ਭਰਾ ਪਰਮਜੀਤ ਪਿੱਟ ਪਿੱਟ ਕੇ ਤੈਨੂੰ ਮਰ ਗਿਆ। ਪਰ ਹੁਣ ਤੂੰ ਪੰਜਾਬ ਦੇ ਵਿੱਚ ਮੋਦੀ ਵੀ ਆਇਆ ਤਾਂ ਅਮਿਤ ਸ਼ਾਹ ਵੀ ਆਇਆ, ਕਿ ਤੈਨੂੰ ਕਿਸੇ ਨੇ ਸਟੇਜ ਤੇ ਲਿਜਾ ਕੇ ਨਾਲ ਬਿਠਾ ਲਿਆ? ਕਿਉਂ? ਕਦੀ ਸੋਚੀ ਤੂੰ ਸ਼ੂਦਰ ਆ। ਉਹਨਾਂ ਨੂੰ ਪਤਾ ਵੀ ਅਸੀਂ ਭਿੱਟ ਜਾਣਾ ਜਦੋਂ ਇਹਨੂੰ ਨਾਲ ਲੈ ਲਿਆ। ਉਹ ਤਾਂ ਜਿਹੜੀ ਰਾਸ਼ਟਰਪਤੀ ਮੁਰਮੁਰ ਮੈਂ ਉਹਨੂੰ ਨਹੀਂ, ਤੇ ਉਹ ਜਿਹੜਾ ਅਖਿਲੇਸ਼ ਯਾਦਵ ਆ ਉਹ ਮੰਦਰ 'ਚ ਗਿਆ, ਉਹਦਾ ਮੰਦਰ ਧੋਤਾ, ਉਹ ਪਿੱਟ ਪਿੱਟ ਕੇ ਮਰਨ ਡਿਆ। ਤੁਸੀਂ ਅੱਜ ਤੱਕ ਇਹਨਾਂ ਦੀ ਕਿਉਂ ਕਰ ਰਹੇ ਆ? ਤੁਸੀਂ ਇਹਨਾਂ ਦੇ ਹੱਥ ਠੋਕੇ ਬਣ ਰਹੇ ਆ। ਯਾਦ ਕਰੀ ਕਿਤੇ ਇਕੱਲਾ ਬੈਠ ਕੇ ਮੇਰੀ ਗੱਲ ਨੂੰ ਗੌਰ ਨਾਲ ਸੁਣੀ। ਇਹੀ ਆ, ਇਹ ਦੂਜੀਆਂ ਸਟੇਟਾਂ, ਆਪਾਂ ਪੰਜਾਬ ਆ, ਪੰਜਾਬ ਤਾਂ ਗਲਵੱਕੜੀਆਂ 'ਚ ਲੈਂਦਾ ਇੱਕ ਦੂਜੇ ਨੂੰ। ਤੂੰ ਸਾਡਾ ਭਰਾ ਬਣ ਕੇ ਹਮੇਸ਼ਾ ਰਹਿ, ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾਇਆ। ਅੱਜ ਤੂੰ ਆਪਣੀ ਦੁਰਦਸ਼ਾ ਦੇਖੀ ਆ? ਜੋ ਬਿੱਟੂ ਦਾ ਬਿਆਨ ਆ ਤੇਰਾ ਆ ਇੱਕੋ ਹੀ ਆ ਸੇਮ। ਉਹ ਵੀ ਕਹਿੰਦਾ ਨਾ ਚਾਰ ਤਰੀਕ ਆ ਲੈਣ ਦਿਓ। ਜੋ ਉਹਦੇ ਗੰਦੇ ਖੂਨ ਬੇਅੰਤੇ ਬੁੱਚੜ ਨੇ ਕੀਤਾ, ਉਹੀ ਉਹ ਸੋਚ ਕੇ ਬੈਠਾ ਆ। ਸਾਡੇ ਕਾਤਲ ਇਹ ਬਲਾਤਕਾਰੀ ਵੀ ਇਹ ਆ। ਫਰਾਂਸ ਦੀ ਕੇਤੀਆ ਦੇ ਨਾਲ ਬਲਾਤਕਾਰ ਕੀਤਾ ਇਹਨਾਂ ਨੇ। ਇਹ ਕੌਣ ਲੋਕ ਆ? ਇਹੀ ਕਾਤਲ ਆ। ਹੁਣ ਇਹ ਉੱਤੋਂ ਦੀ ਫੁੱਲੀਆਂ ਪਾਉਣ ਆ ਰਹੇ ਆਪਣਾ ਹੰਸਰਾਜ ਹੰਸ, ਧਿਆਨ ਨਾਲ ਸੋਚੀ ਕਿਤੇ ਬੈਠ ਕੇ ਵੀ ਤੇਨਾਂ ਇਹ ਹੋਇਆ ਕਿਉਂ ਆ, ਵੀ ਤੈਨੂੰ ਇਹਨਾਂ ਨੇ ਵਰਤਿਆ ਨਹੀਂ। ਤੂੰ ਪੁਰਾਣਾ ਨਹੀਂ ਸੀ ਦਿੱਲੀ ਦੇ ਵਿੱਚ ਇਹਨਾਂ ਦਾ ਐਮਪੀ? ਤੇ ਆ ਕੱਲ ਆਇਆ ਬਿੱਟੂ ਤੇਰੇ ਕੋ, ਲੈ ਲਿਆ ਕਲਾਵੇ ਚੋਂ, ਬਿੱਟੂ ਦੋਸਤ ਹੋ ਗਿਆ, ਕਹਿੰਦਾ ਮਾਫੀ ਮਾਫੀ। ਸਾਵਰਕਰ ਦੇ ਪੁੱਤ ਤੁਸੀਂ ਆ ਓਏ, ਨਸਲ ਤੁਸੀਂ ਆ ਸਾਵਰਕਰ ਦੀ। ਅਸੀਂ ਪਹਿਲਾਂ ਤੋਂ ਯਾਦ ਸਾਡਾ ਇਤਿਹਾਸ ਪੜ੍ਹ ਲਈ। ਸੁੱਖੇ ਤੇ ਜਿੰਦੇ ਹੁਣਾਂ ਨੇ ਮਾਰੀ ਸੀ ਲਲਕਾਰ, ਬਰੀ ਕਰਦਾ ਸੀ ਜੱਜ, ਕਹਿੰਦਾ ਵੀ ਤੁਹਾਡੀ ਮੈਂ ਸਜ਼ਾ ਫਾਂਸੀ ਦੀ ਤੋੜ ਦਿੰਨਾ। ਉਹ ਕਹਿੰਦਾ ਉਹ ਰੋਕ ਰੋਕ, ਦਿੱਤਾ ਸੀ ਜਵਾਬ। ਖਾਲੜਾ ਸਾਹਿਬ ਨੂੰ ਕਹਿਤਾ ਪੱਚੀ ਹਜ਼ਾਰ ਇੱਕ ਕਰ ਦਿਆਂਗੇ, ਪਰ ਉਹਨੇ ਲਾਸ਼ਾਂ ਦਾ ਪਰਦਾ ਫਾਸ਼ ਕਰਤਾ, ਡਰ ਗਿਆ ਸੀ ਮੌਤ ਤੋਂ।
Subscribe to One India channel and never miss an update.